ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ, ਇੱਕ ਗਾਂ ਬਕਾਊਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਦਰਸ਼ਨ ਸਿੰਘ ਜੀ।
ਪਿੰਡ?
ਚੀਮਾ, ਬਰਨਾਲਾ।
ਜ਼ਿਲ੍ਹਾ? ਹਾਂਜੀ, ਤੋਕੜ ਗੱਭਣ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਢਾਈ ਮਹੀਨੇ ਦੀ ਗੱਭਣ ਆ ਜੀ।
ਦੁੱਧ?
ਨੌ ਲੀਟਰ ਆ ਜੀ।
ਠੀਕ ਹੈ, ਰੇਟ?
ਰੇਟ ਇਹਦਾ ਜੀ ਫੋਨ ਤੇ ਕਰਾਂਗੇ।
ਬਸ ਠੀਕ ਹੈ ਜੀ। ਹਾਂਜੀ ਬਾਈ, ਦੂਜੀ ਕਿੰਨਾ ਟਾਈਮ ਰਹਿ ਗਿਆ ਇਹਦਾ ਸੂਣ ਦਾ, ਗੱਭਣ ਦਾ?
ਇਹਦਾ ਜੀ ਸੱਤ ਅੱਠ ਦਿਨ ਲੈ ਜੂਗੀ।
ਠੀਕ ਹੈ ਜੀ, ਇਹਦਾ ਰੇਟ ਜੀ?
ਰੇਟ ਇਹਦਾ ਜੀ ਫੋਨ ਤੇ ਕਰਾਂਗੇ।
ਰੇਟ ਇਹਦਾ ਹੀ ਫੋਨ ਤੇ ਲਓ ਭਰਾ। ਇਹ ਵੀ ਗੱਭਣ ਤੇ ਕਰਮਾਂ ਵਾਲੇ ਦਾ ਲੇਵਾ ਲੂਵਾ ਬਹੁਤ ਸੋਹਣਾ। ਬਾਕੀ ਵੱਡੀ ਵੀਡੀਓ ਬਣਾਈ, ਉਹਦੇ ਤੋਰਾ ਤਰਾ ਦਿਖਾਇਆ ਵਾ ਜੀ। ਹਾਂਜੀ ਬਾਬੂ, ਆ ਮੱਝ ਦੀ ਜਾਣਕਾਰੀ ਦਿਓ ਜੀ ਗੱਭਣ ਦੀ।
ਇਹ ਜੀ ਲੈ ਜੂ ਦਸ ਦਿਨ।
ਦਸ ਦਿਨ।
ਹਾਂਜੀ।
ਰੇਟ ਜੀ ਇਹਦਾ?
ਰੇਟ ਤਾਂ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ, ਗਾਂ ਦਾ
ਅਮ, ਇਹ ਗਾਈ ਸੂਈ ਵੀ ਹੈ ਜੀ, ਵੀਹ ਦਿਨ ਹੋ ਗਏ ਜੀ ਸੂਈ ਨੂੰ।
ਕਿੰਨਾ ਟਾਈਮ ਰਹਿੰਦਾ ਜੀ ਇਹਦਾ? ਆਹ ਸੂਈ ਵੀ ਸੱਚ। ਹਾਂਜੀ ਹਾਂਜੀ, ਵੀਹ ਦਿਨ ਹੋ ਗਏ।
ਹਾਂਜੀ।
ਠੀਕ ਆ, ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਬੱਸੀ ਹੈ ਜੀ।
ਇਹਦਾ ਰੇਟ ਜੀ?
ਇਹਦਾ ਮਤਲਬ ਜੀ ਰੇਟ ਜੀ ਫੋਨ ਤੇ ਕਰਾਂਗੇ।
ਫੋਨ ਤੇ, ਠੀਕ ਹੈ ਜੀ। ਮਗਰ ਬੱਸੀ ਕਿਹੜੀ ਹੈ ਜੀ?
ਆਓ ਖੜੀ ਹੈ ਜੀ ਇੱਧਰ।
ਲੋ ਭਰਾ, ਆਹ ਚੈੱਕ ਕਰ ਸਕਦੇ ਹੋ, ਬੱਸੀ ਆ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਤੇ ਦੋ ਗੱਭਣਾ, ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ।